ਕਰਿਆ ਤਾ। ਤੇ ਚੰਡੀਗੜ੍ਹ 'ਚ ਨਾ ਯਾਰ ਇੱਕ ਰੂਲ ਦਾ ਪੰਗਾ ਆ ਉੱਥੇ, ਤੇ ਸਾਹਮਣੇ ਪੁਲਿਸ ਵਾਲਿਆਂ ਨੇ ਹੱਥ ਮਾਰ ਲਿਆ। ਫਿਰ ਬਾ ਫਿਰ ਇੱਕ ਮੇਰੇ ਤੋਂ ਪਹਿਲਾਂ ਇੱਕ ਟੈਕਸੀ ਵਾਲਾ ਘੇਰ ਹੋਇਆ ਤਾ, ਤੇ ਫਿਰ ਉਹਨੇ ਬਾਈ ਨੇ ਇਸ਼ਾਰਾ ਜਿਹਾ ਕਰਤਾ ਵੀ ਚੱਲ। ਲਓ ਜੀ, ਸੀਐਨਜੀ ਆਪਾਂ ਪਵਾ ਲਈ ਅੱਜ ਗੱਡੀ 'ਚ, ਟੈਂਕੀ ਕਰਾ ਲਈ ਫੁੱਲ, ਸੀਐਨਜੀ ਖਤਮ ਦੀ, ਤੇ ਫੋਨ ਕਰ ਲਿਆ ਆਪਾਂ ਨੇ ਔਨ ਆਪਣਾ। ਉਬਰ ਤੇ ਆਪਾਂ ਰਾਈਡਾਂ ਲਾ ਲਈਆਂ, ਤਿੰਨ ਕੁ ਚਾਰ ਰਾਈਡਾਂ ਲਾਈਆਂ ਤੇ ਚਾਰ ਰਾਈਡਾਂ। ਜਿਹੜੀ ਰਾਈਡ ਆਪਾਂ ਨਾ ਲੇਕ ਤੋਂ ਚੱਕੀ ਤੀ ਨਾ, ਉਹ ਖੈੜ ਆ ਕੇ ਆਪਾਂ ਨੇ ਡ੍ਰੌਪ ਕਰਤੀ ਹੈ। ਉਹ ਰਾਈਡ ਰਸਤਾ ਇੱਧਰ ਨੂੰ ਕਾਫੀ ਜ਼ਿਆਦਾ ਖਰਾਬ ਹੁੰਦਾ ਯਾਰ, ਵੈਸੇ ਆਪਾਂ ਘੱਟ ਵੱਧ ਹੀ ਆਈਦਾ ਹੈ। ਚਲੋ ਰਾਈਡ ਨੇੜੇ ਤੋਂ ਸੀਗੀ ਤਾਂ ਚੱਕ- ਆਪਣੀ ਜਿਹੜੀਆਂ ਟੋਟਲ ਰਾਈਡਾਂ ਲੱਗੀਆਂ ਨੇ ਹੁਣ ਤੱਕ, ਉਹ ਲੱਗੀਆਂ ਪੰਜ ਰਾਈਡਾਂ। ਲੈ ਵੀ ਰਾਈਡ ਪੈ ਗਈ, ਇਹ ਪੈ ਗਈ ਹੈ ਨੌ ਸੌ ਸਤਾਰਾਂ। ਅੱਜ ਆਪਣੀ ਸਲਾਹ ਤੀ ਵੀ ਚੱਲ ਅੱਜ ਨਾ ਉਧਰ ਤੇ ਰਾਈਡਾਂ ਲਾਵਾਂਗੇ ਜਿੱਧਰ ਅੱਜ ਮੈਚ ਆਈਪੀਐਲ ਦਾ ਨਾ। ਲੈ ਵੀ ਟਾਈਮ ਹੋ ਗਿਆ ਆ ਰਾਤ ਦਾ ਸਾਢੇ ਨੌ ਦਾ। ਅੱਜ ਆਪਣਾ ਕਾਫੀ। ਲਓ ਜੀ, ਸੀਐਨਜੀ ਆਪਾਂ ਪਵਾ ਲਈ ਅੱਜ ਗੱਡੀ 'ਚ, ਟੈਂਕੀ ਕਰਾ ਲਈ ਫੁੱਲ, ਸੀਐਨਜੀ ਖਤਮ ਦੀ, ਤੇ ਫੋਨ ਕਰ ਲਿਆ ਆਪਾਂ ਨੇ ਔਨ ਆਪਣਾ, ਜਿਹਦੇ 'ਚ ਆਪਾਂ ਨਾ ਰਾਈਡਾਂ ਚੱਕਣੀਆਂ। ਅੱਜ ਹੈਗਾ ਦਿਨ ਪੰਜ ਮਾਰਚ, ਨਹੀਂ ਸੌਰੀ ਅਪ੍ਰੈਲ, ਅੱਜ ਹੈਗਾ ਦਿਨ ਪੰਜ ਅਪ੍ਰੈਲ ਤੇ ਸ਼ਨੀਵਾਰ। ਤੇ ਇਸ ਟਾਈਮ ਆਪਾਂ ਖੜੇ ਹਾਂ ਛੇ ਫੇਸ ਹਸਪੀਟਲ ਦੇ ਸਾਹਮਣੇ ਜਿਹੜਾ ਪੈਟਰੋਲ ਪੰਪ ਉਹਦੇ ਕੋਲ। ਤੇ ਅੱਜ ਮੈਚ ਹੈ ਮ- ਜਿਹੜਾ ਮੁੱਲਾਂਪੁਰ ਕੋਲ ਸਟੇਡੀਅਮ ਹੈ, ਉੱਥੇ ਮੈਚ ਹੈ। ਤੇ ਰਾਈਡਾਂ ਅੱਜ ਫੁੱਲ ਪੈਣਗੀਆਂ ਤੇ ਕੰਮ ਵੀ ਪੂਰਾ ਫੁੱਲ ਹੈ। ਤੇ ਆਪਾਂ ਹੁਣ ਤਾਂ ਕਰਕੇ ਸੀਐਨਜੀ ਫੁੱਲ ਕਰਾ ਲਈ ਹੈ। ਤੇ ਹੁਣ ਆਪਾਂ ਕਰਦੇ ਕੰਮ ਸਟਾਰਟ। ਟਾਈਮ ਹੋ ਗਿਆ ਸਾਢੇ ਤਿੰਨ ਦਾ। ਆ ਗਿਆ ਬਾਈ ਪਹਿਲੀ ਰਾਈਡ। ਆਪਾਂ ਉਬਰ ਤੇ ਆਪਾਂ ਰਾਈਡਾਂ ਲਾ ਲਈਆਂ, ਤਿੰਨ ਕੁ ਚਾਰ ਰਾਈਡਾਂ ਲਾਈਆਂ ਤੇ ਚਾਰ ਰਾਈਡਾਂ ਲਾ ਕੇ ਆਪਾਂ ਪਹੁੰਚ ਗਏ ਇਸ ਟਾਈਮ ਲੇਕ ਤੇ। ਹੁਣ ਆਪਾਂ ਲੇਕ ਦੇ ਬੈਕ ਸਾਈਡ ਪਿੰਡ ਆ ਕਾਂਸਲ, ਕਾਂਸਲ ਫਿਰ ਰਹੇ ਆ। ਤੇ ਇੱਥੋਂ ਇੱਕ ਰਾਈਡ ਪਈ ਆ ਲੇਕ ਪਰ ਤੇ ਹੀ ਦੁਬਾਰੇ, ਉਹ ਪਈ ਆ ਖੈੜ ਦੀ, ਉਹਨੂੰ ਆਪਾਂ ਖੈੜ ਡਰੋਪ ਕਰਨਾ। ਤੇ ਚੱਕਰਾਂ 'ਚ ਪੈ ਗਿਆ ਕਿ ਅੱਜ ਘੇਰ ਲਿਆ ਪੁਲਿਸ ਵਾਲਿਆਂ ਨੇ। ਤੇ ਸ਼ੁਕਰ ਆਪਾਂ ਵਰਦੀ ਪਾਈ ਹੋਈ ਤੀ ਇੱਧਰ, ਤੇ ਅੱਜ ਵਰਦੀ ਤਾਂ ਹੀ ਆਪਾਂ ਲੇਟ ਕੰਮ ਸਟਾਰਟ ਕਰਿਆ ਸਾਢੇ ਕੁ ਚਾਰ ਵਜੇ। ਤੇ ਗੱਲ ਇਹ ਸੀ ਕਿ ਸਤਾਰਾਂ ਤੋਂ ਜਿਹੜਾ ਆਪਾਂ ਲੇਕ ਨੂੰ ਰਸਤਾ ਆਉਂਦਾ ਨਾ, ਉਹ ਆਂਦਾ ਆ, ਉੱਥੇ ਇੱਕ ਲਾਲ ਪੀਲੀ ਪੱਟੀ ਬਣੀ ਹੋਈ ਵੀ ਪੀਲੀ ਪੱਟੀ ਅੰਦਰ ਚੱਲਣਾ ਟੈਕਸੀਆਂ ਨੇ। ਤੇ ਆਪਾਂ ਇੱਧਰ ਸੀਗੇ ਤੇ ਪੁਲਿਸ ਵਾਲਿਆਂ ਨੇ ਘੇਰ ਲਿਆ। ਚਲੋ ਖੈਰ ਉੱਥੇ ਤਾਂ ਨਿਬੜ ਗਿਆ। ਤੇ ਹੁਣ ਆਪਾਂ ਅਗਲੀ ਰਾਈਡ ਪਿਕ ਕਰਦੇ ਹਾਂ। ਜਿਹੜੀ ਰਾਈਡ ਆਪਾਂ ਨਾ ਲੇਕ ਤੋਂ ਚੱਕੀ ਤੀ ਨਾ, ਉਹ ਖੈੜ ਆ ਕੇ ਆਪਾਂ ਨੇ ਡਰੋਪ ਕਰਤੀ ਹੈ। ਉਹ ਰਾਈਡ ਆਪਾਂ ਉਰੇ ਖਰੜ ਪਾਮ ਸਿਟੀ 'ਚ ਛੱਡੀ ਹੈ। ਤੇ ਰਸਤਾ ਇੱਧਰ ਨੂੰ ਕਾਫੀ ਜ਼ਿਆਦਾ ਖਰਾਬ ਹੁੰਦਾ ਯਾਰ, ਵੈਸੇ ਆਪਾਂ ਘੱਟ ਵੱਧ ਹੀ ਆਈਦਾ ਹੈ। ਚਲੋ ਰਾਈਡ ਨੇੜੇ ਤੋਂ ਸੀਗੀ ਤਾਂ ਚੱਕਣੀ ਪੈ ਗਈ ਹੈ। ਹੁਣ ਦੇਖਦੇ ਹਾਂ, ਫਿਲਹਾਲ ਕੋਈ ਰਾਈਡ ਨਹੀਂ ਪਈ ਹੈਗੀ। ਤੇ ਟੋਟਲ ਆਪਾਂ ਨੇ ਹੁਣ ਤੱਕ ਕਿੰਨੀਆਂ ਰਾਈਡਾਂ ਲਾਤੀਆਂ? ਮੈਨੂੰ ਲੱਗਦਾ ਚਾਰ ਕੁ ਰਾਈਡਾਂ ਲਾਤੀਆਂ। ਹਾਂ, ਚਾਰ ਟ੍ਰਿਪ ਲਾਤੇ ਟੋਟਲ ਆਪਾਂ ਨੇ ਹੁਣ, ਤੇ ਪੰਜ ਸੌ ਪਝੱਤਰ ਰੁਪਈਏ ਦਾ ਕੰਮ ਕਰਿਆ ਆਪਾਂ। ਅੱਜ ਸਾਢੇ ਕੁ ਚਾਰ ਵਜੇ ਕੰਮ ਸਟਾਰਟ ਕਰਿਆ ਤਾ। ਤੇ ਚੰਡੀਗੜ੍ਹ 'ਚ ਨਾ ਯਾਰ ਇੱਕ ਰੂਲ ਦਾ ਪੰਗਾ ਆ, ਉੱਥੇ ਰੂਲ ਪੂਰੇ ਫੋਲੋ ਕਰਨੇ ਪੈਂਦੇ ਆ। ਅੱਜ ਆਪਾਂ ਸਤਾਰਾਂ ਵਾਲੇ ਰੋਡ 'ਤੇ ਜਾ ਰਹੇ ਤੇ, ਜਿਹੜਾ ਲੇਕ ਨੂੰ ਰਸਤਾ ਜਾਂਦਾ, ਤੇ ਉਹ ਰਸਤੇ ਜਾਂਦੇ ਨੇ ਇੱਕ ਉੱਥੇ ਇੱਕ ਉਹਨਾਂ ਨੇ ਪੀਲੀ ਪੱਟੀ ਖਿੱਚੀ ਹੋਈ ਹੈ। ਜਿਹੜੇ ਟੈਕਸੀ ਵਾਲੀਆਂ ਲਾਈਨਾਂ ਹੁੰਦੀਆਂ ਜਾਂ ਬੱਸ ਟੈਕਸੀ ਗੱਡੀ ਹੁੰਦੀ ਹੈ ਨਾ, ਉਹ ਉਸ ਲਾਈਨ 'ਚ ਜਾਂਦੀ ਆ। ਆਪਾਂ ਦੇਖੀ ਨਹੀਂ ਤੀ ਤੇ ਸਾਹਮਣੇ ਪੁਲਿਸ ਵਾਲਿਆਂ ਨੇ ਹੱਥ ਮਾਰ ਲਿਆ। ਫਿਰ ਬਸ ਫਿਰ ਇੱਕ ਮੇਰੇ ਤੋਂ ਪਹਿਲਾਂ ਇੱਕ ਟੈਕਸੀ ਵਾਲਾ ਘੇਰ ਹੋਇਆ ਤਾ, ਤੇ ਫਿਰ ਉਹਨੇ ਬਾਈ ਨੇ ਇਸ਼ਾਰਾ ਜਿਹਾ ਕਰਤਾ ਵੀ ਚੱਲ ਇੰਨੇ ਕੁ ਨਿਬੇੜ ਲਈਏ ਨਿਬੜਦਾ, ਤੇ ਫਿਰ ਆਪਾਂ ਵੀ ਉਨੇ ਕੁ 'ਚ ਨਿਬੇੜਿਆ ਜਾ ਕੇ ਯਾਰ। ਚੱਲ ਮੰਨ ਕੇ ਤੇ ਇਹ ਵੀ ਸ਼ੁਕਰ ਹੈ, ਨਹੀਂ ਤਾਂ ਕਿਤੇ ਜੇ ਚਲਾਨ ਹੋ ਜਾਂਦਾ ਫਿਰ ਇੰਨੇ ਤਾਂ ਬਣਦੇ ਨਹੀਂ ਜਿੰਨੇ ਦਾ ਚਲਾਨ ਹੋ ਜਾਂਦਾ ਆ। ਇਹ ਵੀ ਇੱਕ ਪੰਗਾ ਰਹਿੰਦਾ। ਚੱਲ ਆਪਾਂ ਅਗਲੀ ਰਾਈਡ ਦੇਖਦੇ ਹਾਂ। ਫਿਲਹਾਲ ਪਿੱਛੇ ਗੱਡੀ ਆ ਗਈ, ਉਹਨੂੰ ਰਸਤਾ ਦਈਏ। ਆਪਣੀ ਜਿਹੜੀਆਂ ਟੋਟਲ ਰਾਈਡਾਂ ਲੱਗੀਆਂ ਨੇ ਹੁਣ ਤੱਕ, ਉਹ ਲੱਗੀਆਂ ਪੰਜ ਰਾਈਡਾਂ, ਜਿਹਦੇ ਤੇ ਚਾਰ ਕੁ ਰਾਈਡਾਂ ਆਪਾਂ ਨੇ ਲਾਈਆਂ ਗਈਆਂ, ਮੈਨੂੰ ਲੱਗਦਾ ਚਾਰ ਰਾਈਡਾਂ ਲਾਈਆਂ ਆਪਾਂ ਨੇ ਉਬਰ ਤੇ, ਤੇ ਲਾਸਟ ਰਾਈਡ ਲਾਈ ਆਪਾਂ ਨੇ ਇਨ ਡਰਾਈਵ ਤੇ। ਤੇ ਗੱਲ ਇਹ ਹੈ, ਕਈ ਵਾਰੀ ਬੰਦਾ ਨਾ ਇਹੀ ਜਗ੍ਹਾ ਫਸ ਜਾਂਦਾ ਜਿੱਥੇ ਟਾਈਮ ਬਹੁਤ ਖਰਾਬ ਹੁੰਦਾ ਹੈ। ਅੱਜ ਆਪਾਂ ਨੇ ਚਾਰ ਨਾ, ਇੱਕ ਮਿੰਟ, ਰਾਈਡ ਪਈ ਜਾਂਦੀ ਹੈ। ਅੱਜ ਆਪਾਂ ਨੇ ਸਾਢੇ ਚਾਰ ਕੰਮ ਸਟਾਰਟ ਕਰਿਆ ਤਾ ਤੇ ਟੋਟਲ ਆਪਣਾ ਕੰਮ ਹੋ ਗਿਆ ਹੁਣ ਤੱਕ ਪੰਜ ਛੇ ਸੌ ਦਾ ਹੋਇਆ ਕੰਮ ਆਪਣਾ ਉਬਰ ਤੇ, ਤੇ ਇੱਕੋ ਰਾਈਡ ਲਾਈ ਆਪਾਂ ਨੇ ਇਨ ਡਰਾਈਵ ਤੇ, ਤੇ ਇਹ 'ਚ ਹੋਇਆ ਡੇਢ ਸੌ ਰੁਪਈਏ ਦਾ ਕੰਮ। ਪਰ ਜਿਹੜੀ ਆਪਾਂ ਨੇ ਸੁਖਨਾ ਲੇਕ ਤੋਂ ਰਾਈਡ ਚੱਕੀ ਸੀ ਨਾ ਖਰੜ ਵਾਲੀ, ਉਹਨਾਂ ਟਾਈਮ ਬੜਾ ਖਰਾਬ ਕਰਿਆ। ਉਹ ਪਾਮ ਸਿਟੀ ਦੇ ਅੰਦਰ ਛੱਡਣੀ ਸੀਗੀ ਤੇ ਉਹਨਾਂ ਘੱਟੋ ਘੱਟ ਡੇਢ ਘੰਟਾ ਖਰਾਬ ਕਰਤਾ, ਕਿਉਂਕਿ ਉਹਦੇ ਅੰਦਰ ਨਾ ਖਰੜ 'ਚ ਰਸਤੇ ਸਹੀ ਨਹੀਂ ਹੈਗੇ। ਤੇ ਉਸ ਤੋਂ ਬਾਅਦ ਆਪਾਂ ਨੂੰ ਇੱਕ ਰਾਈਡ ਮਿਲੀ ਇਨ ਡਰਾਈਵ ਤੋਂ, ਜਿਹੜੀ ਹੁਣ ਲਾਸਟ ਰਾਈਡ ਆਪਾਂ ਛੱਡੀ ਔਰ ਸੰਨੀ ਇਨਕਲੇਵ ਜਲਵਾਯੂ ਟਾਵਰ ਕੋਲ ਨਾ। ਇਹ ਰਾਈਡ ਉਧਰ ਏਰੀਏ ਚੋਂ ਚੱਕੀ, ਚੱਪੜ ਚਿੜੀ ਵਾਲੇ ਏਰੀਏ ਚੋਂ। ਇਹਨੇ ਵੀ ਬੜਾ ਟਾਈਮ ਖਰਾਬ ਕਰਿਆ। ਚਲੋ ਖੈਰ, ਇਹਦੇ ਵਿੱਚ ਇਹ ਰੋਡ ਰਾਈਡ ਛੋਟੀ ਸੀਗੀ ਤਾਂ ਕਰਕੇ ਪੈਸੇ ਤਾਂ ਠੀਕ ਮਿਲ ਜਾਂਦੇ ਆ, ਪਰ ਇਹਦੇ ਵਿੱਚ ਕਿਆ ਹੁੰਦਾ ਕਿ ਆਪਾਂ ਨੂੰ ਰਸਤਾ ਖਰਾਬ ਤਾ, ਤਾਂ ਕਰਕੇ ਟਾਈਮ ਜ਼ਿਆਦਾ ਲੱਗ ਗਿਆ। ਇਸ ਟਾਈਮ ਟਾਈਮ ਹੋ ਗਿਆ ਅੱਠ ਵੱਜ ਗਏ ਆ, ਤੇ ਹਲੇ ਦੇਖਦੇ ਆ, ਕੱਲ੍ਹ ਦੀ ਛੁੱਟੀ ਹੈ, ਐਤਵਾਰ ਹੈ, ਤੇ ਦੇਰ ਰਾਤ ਤੱਕ ਕੰਮ ਕਰਾਂਗੇ। ਹੁਣ ਦੇਖਦੇ ਕਿੰਨੇ ਕੁ ਦਾ ਕੰਮ ਹੁੰਦਾ ਆ। ਤੇ ਲੈ ਵੀ ਰਾਈਡ ਪੈ ਗਈ, ਇਹ ਪੈ ਗਈ ਹੈ ਨੌ ਸੌ ਸਤਾਈ metre Kharar, Vishal mega mart airport road. ਇਹ ਤਾਂ ਖੈਰ ਆਪਾਂ ਨਹੀਂ ਚੱਕਣੀ ਹੈਗੀ। ਆਪਾਂ ਦਿਖਾਉਣ ਲੱਗੇ ਸੀਗੇ ਜਿਵੇਂ ਨਾ, ਆਹ ਦੇਖੋ, ਇਹਦੇ 'ਚ ਨਾ ਪੁਆਇੰਟ ਇਕੱਠੇ ਹੁੰਦੇ ਆ। ਉਬਰ ਵਿੱਚ ਇਹ ਆਪਸ਼ਨ ਆਉਂਦਾ ਆ। ਜਿਵੇਂ ਆਪਾਂ ਜਦ ਆਪਾਂ ਪਬਜੀ ਵਗੈਰਾ ਖੇਡਦੇ ਹੁੰਦੇ ਸੀ ਨਾ, ਉਹਦੇ ਵਿੱਚ ਵੀ ਐਦਾਂ ਹੁੰਦਾ ਸੀ ਕਿ ਪਹਿਲਾਂ ਗੋਲਡ ਫਿਰ ਸਿਲਵਰ, ਇਹਦਾ ਵੀ ਆਹੀ ਹਿਸਾਬ ਕਿਤਾਬ ਹੈ।
ਜਦ ਆਪਣੇ ਡੇਢ ਸੌ ਪੁਆਇੰਟ ਹੋ ਜਾਣਗੇ, ਡੇਢ ਸੌ ਹੈ ਨਾ, ਜਦ ਆਪਣੇ ਡੇਢ ਸੌ ਪੁਆਇੰਟ ਹੋ ਜਾਣਗੇ, ਫਿਰ ਆਪਾਂ ਇਹਨਾਂ ਦੇ ਗੋਲਡ ਵਰ ਬਣ ਜਾਂਗੇ, ਜੋ ਵੀ ਹੁੰਦਾ ਹੈ ਗੋਲਡ ਵਾਲੇ। ਫਿਰ ਉਸ ਤੋਂ ਬਾਅਦ ਡਾਇਮੰਡ ਵਾਸਤੇ ਗਿਆਰਾਂ ਸੌ ਪੁਆਇੰਟ, ਪਲਾਟੀਨਮ ਵਾਸਤੇ ਛੇ ਸੌ ਪੁਆਇੰਟ, ਇਸ ਤਰ੍ਹਾਂ ਕਰਕੇ ਹੀ ਚਾਹੀਦੇ ਹੁੰਦੇ ਆ। ਇਹ ਉਬਰ ਦਾ ਹਿਸਾਬ ਕਿਤਾਬ ਹੈ। ਜਦ ਇਹ ਗੋਲਡ ਗੋਲਡ ਵਿੱਚ ਪਹੁੰਚ ਜੂਗੇ, ਫਿਰ ਆਪਾਂ ਨੂੰ ਜਿਵੇਂ ਇਨਸੈਂਟਿਵ ਵਗੈਰਾ ਹੈ ਨਾ, ਆਫਰ ਉੱਪਰ ਦੇਣ ਲੱਗ ਜੂਗਾ ਇਹ। ਇੱਦਾਂ ਹੁੰਦਾ ਇਹ, ਇਹਦਾ ਹਿਸਾਬ ਕਿਤਾਬ। ਫਿਲਹਾਲ ਹੁਣ ਅੱਠ ਵੱਜ ਗਏ ਇਸ ਟਾਈਮ। ਛੋਟੀਆਂ ਰਾਈਡਾਂ ਜ਼ਿਆਦਾ ਪੈਂਦੀਆਂ ਅਤੇ ਲੰਬੀਆਂ ਰਾਈਡਾਂ ਪੈਣੀਆਂ ਘੱਟ ਜਾਂਦੀਆਂ ਆ। ਅੱਜ ਆਪਣੀ ਸਲਾਹ ਤੀ ਵੀ ਚੱਲ ਅੱਜ ਨਾ ਉੱਧਰ ਤੇ ਰਾਈਡਾਂ ਲਾਵਾਂਗੇ ਜਿੱਧਰ ਅੱਜ ਮੈਚ ਆਈ ਪੀ ਐਲ ਦਾ ਨਾ, ਮੁੱਲਾਂਪੁਰ ਵਾਲੀ ਸਾਈਡ। ਪਰ ਉੱਧਰ ਹੁਣ ਬੰਦਿਆਂ ਨੇ ਜਿਹੜੇ ਸਾਡੇ ਗਰੁੱਪ ਬਣੇ ਹੋਏ ਆ ਉਹ 'ਚ, ਉਹਦੇ ਵਿੱਚ ਪਤਾ ਲੱਗਿਆ ਵੀ ਕਹਿੰਦੇ ਉੱਧਰ ਤਾਂ ਜਾਮ ਪੂਰਾ ਲੱਗਿਆ ਹੋਇਆ ਆ, ਕਿਉਂਕਿ ਮੈਚ ਹੋਣ ਕਰਕੇ ਨਾ ਉੱਧਰ ਫੁੱਲ ਜਾਮ ਲੱਗਿਆ, ਉੱਧਰ ਜਾਣ ਦਾ ਕੋਈ ਫਾਇਦਾ ਹੈ ਨਹੀਂ। ਕਿਉਂਕਿ ਉਬਰ ਨੇ ਵੀ ਮੈਸੇਜ ਜਿਹਾ ਪਾਇਆ ਤਾ, ਜਿਵੇਂ ਆਫਰ ਵਗੈਰਾ ਹੁੰਦਾ ਕਿ ਉੱਧਰ ਤੁਸੀਂ ਰਾਈਡਾਂ ਲਾਉਂਗੇ ਤਾਂ ਸਰਚ ਲੱਗਿਆ ਹੋਊਗਾ ਅਤੇ ਸਰਚ ਵਿੱਚ ਰੇਟ ਜ਼ਿਆਦਾ ਮਿਲਦਾ ਆ। ਤਾਂ ਕਰਕੇ ਆਪਾਂ ਵੀ ਇਹੀ ਸੋਚ ਕੇ ਅੱਜ ਤਿਆਰੀ ਕਰਕੇ ਆਏ ਤੇ ਵੀ ਚੱਲ ਉੱਧਰ ਦੀਆਂ ਰਾਈਡਾਂ ਲਾਉਂਗੇ ਅਤੇ ਵਧੀਆ ਪੈਸਾ ਬਣੂਗਾ, ਪਰ ਨਹੀਂ, ਗੱਲ ਬਣੀ ਨਹੀਂ ਹੈਗੀ। ਲੈ ਵੀ ਬਨੂੜ ਦੀ ਰਾਈਡ ਪੈ ਗਈ। ਆਹ ਆਹ ਪਈ ਹੈ, ਇਹਨਾਂ ਨਾਲ ਦੇਖਦੇ ਹਾਂ ਗੱਲ ਕਰਕੇ ਕਿਆ ਹਿਸਾਬ ਕਿਤਾਬ ਹੈ। ਤੀਹ ਕਿਲੋਮੀਟਰ ਦਿਖਾਉਂਦਾ ਉਰੇ ਤੇ। ਲੋ ਵੀ ਅੱਜ ਆਪਾਂ ਕੰਮ ਕਰਦੇ ਹਾਂ ਇੱਥੇ ਹੀ ਸਮਾਪਤ। ਸ਼ੀਸ਼ੇ ਸ਼ੂਸ਼ੇ ਗੱਡੀ ਦੇ ਚੜਾ ਲਈਏ ਤੇ ਟਾਈਮ ਹੋ ਗਿਆ ਆ ਰਾਤ ਦਾ ਸਾਢੇ ਨੌ ਦਾ। ਅੱਜ ਆਪਣਾ ਕਾਫੀ ਟਾਈਮ ਐਵੇਂ ਵੀ ਐਵੇਂ ਹੀ ਖਰਾਬ ਹੋਇਆ, ਜਿਹਦੇ ਵਿੱਚ ਆਪਾਂ ਨੂੰ ਰਾਈਡਾਂ ਨਹੀਂ ਪਈਆਂ ਹੈਗੀਆਂ। ਤੇ ਅੱਜ ਆਪਣਾ ਟੋਟਲ ਕੰਮ ਹੋਇਆ ਸਿਰਫ ਸਾਢੇ ਅੱਠ ਸੌ ਰੁਪਈਏ ਦਾ, ਜਿਹੜਾ ਕਿ ਬਹੁਤ ਘੱਟ ਆ। ਕਿਉਂਕਿ ਦੇਖੀ ਬਾਈ ਓਏ, ਸੀ ਐਨ ਜੀ ਖੈਰ ਉਨੀ ਨਹੀਂ ਲੱਗੀ ਹੈਗੀ, ਜਿੰਨਾ ਕੁ ਕੰਮ ਹੋਇਆ ਸੀ ਐਨ ਜੀ ਦਾ ਉਸੀ ਦੇ ਹਿਸਾਬ ਨਾਲ ਲੱਗੀ ਆਪਣੀ। ਆਪਣਾ ਟਾਈਮ ਅੱਜ ਬਹੁਤਾ ਖਰਾਬ ਹੋਇਆ ਗਾ। ਟਾਈਮ ਹੋਇਆ ਖਰਾਬ ਐਵੇਂ ਵੀ ਇੱਕ ਤਾਂ ਆਪਣਾ ਜਿਹੜੀ ਖੈੜ ਤੋਂ ਆਪਾਂ ਰਾਈਡ ਚੱਕੀ, ਉਹਨੇ ਸਭ ਤੋਂ ਜ਼ਿਆਦਾ ਟਾਈਮ ਆਪਣਾ ਖਰਾਬ ਕਰਿਆ ਗਾ। ਉਹ ਟੋਟਲ ਟਾਈਮ ਆਪਣਾ ਉਹਨੇ ਪਹਿਲਾਂ ਤਾਂ ਜਿਹੜੀ ਉਹ ਪਾਮ ਪਾਮ ਸਿਟੀ ਕਰਕੇ ਅੰਦਰ ਆ ਇਹ ਅੰਦਰ ਵਾਲੀ ਸਾਈਡ, ਉਹ ਆਪਾਂ ਨੂੰ ਉੱਪਰ ਨੂੰ ਘੁੰਮਣੀ ਪਈ, ਕਿਆ ਨਾਮ ਹੈ, ਲਾਂਡਰਾਂ ਨੂੰ ਘੁੰਮ ਕੇ ਗਏ ਇੱਕ ਤਾਂ ਆਪਾਂ ਉਹਨੂੰ, ਅਤੇ ਉਸ ਹਿਸਾਬ ਨਾਲ ਉਹਦਾ ਫੇਅਰ ਵੀ ਨਹੀਂ ਮਿਲਿਆ ਹੈਗਾ ਅਤੇ ਰਸਤਾ ਖਰਾਬ ਹੋਣ ਕਰਕੇ ਉੱਧਰ ਨੂੰ ਟਾਈਮ ਜ਼ਿਆਦਾ ਪਿਆ। ਉੱਧਰ ਤੋਂ ਰਾਈਡ ਸੌਖੀ ਸੌਖੀ ਪੈਂਦੀ ਨਹੀਂ ਹੈਗੀ ਕੋਈ, ਉੱਥੇ ਆਪਣਾ ਹਨੇਰਾ ਹੋ ਗਿਆ। ਉਸ ਤੋਂ ਬਾਅਦ ਇੱਕ ਦੂਜੀ ਰਾਈਡ ਪਈ ਤੀ ਜਿਹੜੀ, ਉਹ ਪਈ ਤੀ ਆਪਾਂ ਨੂੰ ਇਨਡਰਾਈਵ ਤੋਂ, ਉਹ ਆਪਾਂ ਨੇ ਜਲਵਾਯੂ ਟਾਵਰ ਤੋਂ ਛੱਡਣੀ ਸੀਗੀ। ਉਹ ਰਾਈਡ ਨੇ ਵੀ ਕਾਫੀ ਟਾਈਮ ਖਰਾਬ ਕਰਿਆ, ਕਿਉਂਕਿ ਇੱਥੇ ਰਸਤਾ ਉਹ ਵੀ ਖਰਾਬ ਤਾ ਜੀ ਬਿਲਕੁਲ। ਯਾਨੀ ਕਿ ਮੈਂ ਬਸ ਆਪਾਂ ਸੋਚ ਤਾਂ ਲੈਂਦੇ ਕਿ ਆਪਾਂ ਨੂੰ ਉੱਧਰ ਨੂੰ ਨਹੀਂ ਜਾਣਾ ਹੈਗਾ ਨਾ, ਵੀ ਚੱਲ ਖੈੜ ਉਸ ਏਰੀਏ 'ਚ ਏਅਰਪੋਰਟ ਰੋਡ 'ਤੇ ਨਾ, ਜਿਵੇਂ ਐਸ ਬੀ ਪੀ ਦੇ ਸਾਹਮਣੇ ਹੋ ਗਿਆ, ਇਹ ਰਸਤੇ ਬਿਲਕੁਲ ਖਰਾਬ ਹੈ। ਇੱਧਰ ਨੂੰ ਤਾਂ ਘਾਟੇ ਵਾਲੀ ਕੰਮ ਹੈ ਜੇ ਇੱਧਰ ਰਾਈਡ ਪੈਂਦੀ ਪਈ ਹੈ।
ਬਸ ਇਹ ਹੈ ਵੀ ਕਦੇ ਕਦੇ ਬੰਦਾ ਫਸੀ ਨੂੰ ਚਲੇ ਜਾਂਦਾ ਆ ਤੇ ਜਾਣਾ ਪੈਂਦਾ ਆ। ਅੱਜ ਮੈਂ ਤਾਂ ਚੱਲ ਮੈਨੂੰ ਤਾਂ ਐ ਤਾਂ ਵੀ ਚੱਲ ਖਰੜ ਕਿਤੇ ਬਾਹਰ ਬਾਹਰ ਛੱਡਣੀ ਹੋਊਗੀ ਰਾਈਡ ਤੇ ਆਪਾਂ ਛੱਡ ਦਾਂਗੇ। ਜਦ ਬਾਅਦ 'ਚ ਦੇਖੀ ਉਹ ਤਾਂ ਰਾਈਡ ਬਿਲਕੁਲ ਅੰਦਰ ਦੀ ਸੀਗੀ ਉਹ, ਤੇ ਉੱਥੇ ਉਹ ਰਾਈਡ ਨੇ ਆਪਣਾ, ਉਹ ਦੋ ਰਾਈਡਾਂ ਨੇ ਆਪਣਾ ਕੰਮ ਖਰਾਬ ਕਰਿਆ। ਤੇ ਉਸ ਤੋਂ ਬਾਅਦ ਜਦੋਂ ਆਪਾਂ ਜਲਵਾਯੂ ਟਾਵਰ ਆ ਕੇ ਰਾਈਡ ਛੱਡੀ ਨਾ, ਉਸ ਤੋਂ ਬਾਅਦ ਆਪਾਂ ਨੂੰ ਰਾਈਡ ਨਹੀਂ ਪਈ ਹੈਗੀ, ਕਿਉਂਕਿ ਉਹ ਆਪਾਂ ਨੇ ਰਾਈਡ ਛੱਡੀ ਸੀਗੀ, ਮੈਨੂੰ ਲੱਗਦਾ ਉਹ ਸਾਢੇ ਸੱਤ ਦੇ ਕਰੀਬ ਰਾਈਡ ਕੰਪਲੀਟ ਹੋਈ ਸੀ ਆਪਣੀ ਉਹ। ਤੇ ਉਸ ਤੋਂ ਬਾਅਦ ਆਪਾਂ ਨੂੰ ਰਾਈਡ ਨਹੀਂ ਪਈ ਹੈਗੀ। ਉਸ ਤੋਂ ਬਾਅਦ ਆਪਾਂ ਨੂੰ ਆਹ ਲਾਸਟ ਰਾਈਡ ਪਈ ਆ ਅੱਠ ਵਜੇ, ਅੱਠ ਸਾਢੇ ਅੱਠ ਵਜੇ, ਤੇ ਉਹ ਆਪਾਂ ਨੂੰ ਆਹ ਮੈਕਸ ਹਸਪੀਟਲ ਛੱਡੀ ਸੀਗੀ। ਉਹ ਸੰਨੀ ਇਨਕਲੇਵ ਤੋਂ ਪਈ ਤੀ, ਉਹ ਵੀ ਜਲਵਾਯੂ ਟਾਵਰ ਤੋਂ ਨਹੀਂ ਪਈ ਹੈਗੀ। ਚਲੋ ਖੈਰ ਨੇੜੇ ਹੀ ਹੈ, ਡੇਢ ਦੋ ਕਿਲੋਮੀਟਰ ਦਾ ਫਰਕ ਹੀ ਹੈ। ਉਹ ਰਾਈਡ ਪਈ ਸੀਗੀ ਇੱਕ ਆਪਾਂ ਨੂੰ ਬਸ ਮੈਕਸ ਹਸਪੀਟਲ ਤੋਂ ਬਾਅਦ। ਹੁਣ ਟਾਈਮ ਵੀ ਸਾਢੇ ਨੌ ਹੋ ਗਏ ਆ ਤੇ ਹੁਣ ਕੰਮ ਵੀ ਘੱਟ ਗਿਆ ਆ। ਜਿਹੜੇ ਹਿਸਾਬ ਨਾਲ ਅੱਜ ਕੰਮ ਸੋਚਿਆ ਤਾ ਵੀ ਚੱਲ ਸ਼ਨੀਵਾਰ ਨੂੰ ਵਧੀਆ ਕੰਮ ਹੋਊਗਾ, ਉਹ ਹਿਸਾਬ ਨਾਲ ਅੱਜ ਕੰਮ ਨਹੀਂ ਹੋਇਆ ਹੈਗਾ। ਚੱਲ ਕੋਈ ਨਹੀਂ, ਕੱਲ੍ਹ ਨੂੰ ਤਾਂ ਖੈਰ ਆਪਣੀ ਛੁੱਟੀ ਹੈ, ਕੱਲ੍ਹ ਨੂੰ ਆਪਾਂ ਕੋਈ ਕੰਮ ਨਹੀਂ ਕਰਨਾ ਹੈਗਾ। ਤੇ ਆਹ ਸੀਗਾ ਬਈ ਅੱਜ ਦਾ ਆਪਣਾ ਕੰਮ ਤੇ ਅੱਜ ਦੀ ਵੀਡੀਓ। ਵੀਡੀਓ ਜੇ ਪੂਰੀ ਲੱਗੀ ਤਾਂ ਲਾਈਕ ਲੂਈਕ ਕਰ ਦਿਓ। ਕਿਸੇ ਵੀ ਤਰ੍ਹਾਂ ਦਾ ਕਮ ਕੋਈ ਵੀ ਗੱਲਬਾਤ ਪੁੱਛਣੀ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ ਨਾ। ਧੰਨਵਾਦ ਸਾਰਿਆਂ ਦਾ।